ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਨਿਸ਼ਾ ਦਿਸ਼ਾ ਨਿਰਦੇਸ਼ਾਂ ਨਾਲ ਅਸੀਂ ਅ, ਧਾਰੀਵਾਲ ਸ਼ਹਿਰ ਗਏ ਸੀ, ਨਾਲ ਡੀਐਸਪੀ ਟ੍ਰੈਫਿਕ ਸਰਦਾਰ ਤੇਜਿੰਦਰ ਸਿੰਘ ਜੀ ਸੀ, ਤੇ ਉੱਥੇ ਅਸੀਂ ਅੱਠ ਦਸ ਮੋਟਰਸਾਈਕਲ ਜਿਹੜੇ ਆ ਬਾਉਂਡ ਕੀਤੇ ਆ, ਜਿਹੜੇ ਵਿਦਆਊਟ ਨੰਬਰ, ਟ੍ਰਿਪਲ ਸਵਾਰੀ ਜਾਂ ਪਟਾਕਾ ਮਾਰਨ ਵਾਲੇ ਇਹ ਕੀਤੇ ਆ। ਰਸਤੇ ਜਾਂਦੇ ਆਂਦਿਆਂ ਸਾਨੂੰ ਹੋਰ ਦੋ ਮਿਲ ਗਏ, ਉਹ ਅਸੀਂ ਫਿਰ ਆਪਣੀ ਗੱਡੀ 'ਚ ਲੱਦ ਲਿਆਂਦੇ। ਤੇ ਇਹਨਾਂ ਨੂੰ ਆਪਾਂ ਇਹੋ ਕਹਿਣਾ ਚਾਹੁੰਦੇ ਆ ਵੀ ਟ੍ਰੈਫਿਕ ਦੀ ਵਾਇਲੇਸ਼ਨ ਨਾ ਕਰੋ, ਨੰਬਰ ਪ੍ਰੋਪਰ ਲਿਖ ਕੇ ਰੱਖੋ। ਇਹ ਸੋ- ਇੰਨੇ ਕੁ ਥਾਂ ਥਾਂ 'ਚ ਨੰਬਰ ਲਿਖਦੇ ਆ ਮਗਰ ਮਗਰਾੜ ਦੇ ਉੱਪਰ, ਉਹ ਨੰਬਰ ਜਿਹੜਾ ਨਹੀਂ ਚੱਲਦਾ। ਸਰਕਾਰੀ ਨੰਬਰ ਜਿਹੜਾ ਆ, ਉਹ ਨੰਬਰ ਪਲੇਟਾਂ ਜਿਹੜੀਆਂ ਨੇ ਹਾਈ ਸਿਕਿਉਰਿਟੀ, ਉਹ ਲਵਾਓ ਤੇ ਟ੍ਰਿਪਲਿੰਗ ਨਾ ਕਰੋ, ਪਟਾਕੇ ਨਾ ਮਾਰੋ।
ਸਰ, ਯੈਲੋ ਲਾਈਨ ਨੂੰ ਲੈ ਕੇ ਵੀ ਕੀ ਅਪੀਲ ਕਰੋਗੇ? ਅੱਜ ਐਸਪੀ ਸਾਹਿਬ ਵੀ ਆਏ ਹੋਏ ਸੀ ਬਾਜ਼ਾਰਾਂ ਵਿੱਚ ਖੁਦ।
ਹਾਂ, ਸਾਰੇ ਅਫਸਰ ਜਿਹੜੇ ਆ ਇਹ ਮਤਲਬ ਟ੍ਰੈਫਿਕ ਨੂੰ ਲੈ ਕੇ ਸਖਤ ਨੇ, ਇਸ ਕਰਕੇ ਐਸਪੀ ਸਾਹਿਬ ਵੀ ਅਹ, ਆਪਣਾ ਆਏ ਸੀ ਬਾਜ਼ਾਰ ਦੇ ਵਿੱਚ, ਉਹਨਾਂ ਨੂੰ ਵੀ ਜੋ ਗਲਤ ਲੱਗਾ ਉਹਨਾਂ ਨੇ ਉਹਨਾਂ ਦੇ ਚਲਾਨ ਕਰਾਏ।
ਕੋਈ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਅਪੀਲ ਅਸੀਂ ਤੇ ਇਹੋ ਹੀ ਰੋਜ਼ ਹੀ ਕਰਦੇ ਆ ਵੀ ਇਹਦੀ ਵਾਇਲੇਸ਼ਨ ਜਿਹੜੀ ਹੈ ਨਾ ਕਰੋ, ਆਪਣਾ ਮੋ- ਜਿਹੜੇ ਮੋਡੀਫਾਈ ਜਿਹੜੇ ਆ ਆਪਣੇ ਵਹੀਕਲ ਨਾ ਕਰਾਓ ਤੇ ਟ੍ਰਿਪਲਿੰਗ ਨਾ ਕਰੋ, ਪਟਾਕੇ ਨਾ ਮਾਰੋ, ਵਿਦਆਊਟ ਨੰਬਰ ਨਾ ਚੱਲੋ।
ਅੱਜ ਕੁੱਲ ਕਿੰਨੇ ਮੋਟਰਸਾਈਕਲ ਚੁੱਕੇ ਗਏ ਜਿਹੜੇ ਬਿਨਾਂ ਨੰਬਰ ਪਲੇਟ ਤੋਂ ਜਾਂ?
ਅਸੀਂ ਦਸ ਮੋਟਰਸਾਈਕਲ ਬਾਉਂਡ ਕੀਤੇ, ਉੱਦਾਂ ਅਸੀਂ ਜਿਹੜੇ ਚਲਾਨ ਹੈ ਉਹ ਚਾਲੀ ਤੋਂ ਪੰਤਾਲੀ ਕੀਤੇ।